ਦੀ ਤਕਲੀਫ ਹੈ, ਇਹ ਖੁਦਾ ਦੀ ਤਕਸੀਮ ਦੇ ਨਾਲ ਨਾਰਾਜ਼ਗੀ ਹੈ। ਅਕਾਲ ਪੁਰਖ ਨੇ ਤੁਹਾਨੂੰ ਕਿੱਦਾਂ ਦਾ ਬਣਾਇਆ, ਕਿਸ ਅਹੁਦੇ ਤੇ ਬਣਾਇਆ, ਸਾਨੂੰ ਕਿੱਥੇ ਬਣਾਇਆ, ਇਹ ਰੱਬ ਦੀ ਮਰਜ਼ੀ ਹੈ ਨਾ। ਅਸੀਂ ਜਦ ਰੱਬ ਦੀ ਮਰਜ਼ੀ 'ਚ ਦਖਲ ਦੇਣਾ ਚਾਹੁੰਦੇ ਤੇ ਸਾਡੇ ਅੰਦਰ ਖੂਨ ਉਬਾਲੇ ਮਾਰਨ ਲੱਗ ਪੈਂਦਾ ਔਰ ਫਿਰ ਅਸੀਂ ਕੁਛ ਨਾ ਕੁਛ ਐਸਾ ਗਲਤ ਕਰਦੇ ਹਾਂ ਜਿਹਦੀ ਵਜ੍ਹਾ ਨਾਲ ਸਾਡੀਆਂ ਨਸਲਾਂ ਵੀ ਖਰਾਬ ਹੋ ਜਾਂਦੀਆਂ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਹਾਂ।
ਖੁਸ਼ੀ ਦਾ ਨਹੀਂ, ਰਾਹਤ ਦਾ ਦਿਨ। ਖੁਸ਼ੀ ਦਾ ਤਾਂ ਤਾਂ ਨਹੀਂ ਕਿਉਂਕਿ ਦਿਲਰੋਜ਼ ਨੂੰ ਅਸੀਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਲੇਕਿਨ ਇਹ ਵੱਡੀ ਰਾਹਤ ਦਾ ਦਿਨ ਹੈ ਕਿ ਉਹਦੇ ਕਾਤਲ ਨੂੰ ਜਿਹੜੀ ਹੈ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਔਰ ਅੱਲਾਹ ਤਾਲਾ ਤੋਂ ਦੁਆ ਵੀ ਕਰਦੇ ਹਾਂ ਕਿ ਇਸ ਘਰ ਦੇ ਵਿੱਚ ਇੱਕ ਹੋਰ ਧੀ ਵੀ ਹੋਵੇ ਜਿਹਦਾ ਨਾਂ ਦਿਲਰੋਜ਼ ਰੱਖੀਏ ਔਰ ਉਹ ਜਿਹੜੀ ਹੈ ਸੰਸਾਰ 'ਚ ਵੱਡਾ ਨਾਂ।
ਮੈਂ ਮੇਰੇ ਕੋਲ ਕੋਈ ਵਰਡ ਹੀ ਨਹੀਂ ਸ਼ਾਹੀ ਇਮਾਮ ਜੀ ਜਿੰਨਾ ਸ਼ਬਦਾਂ ਨਾਲ ਮੈਂ ਨਾ ਧੰਨਵਾਦ ਕਰ ਸਕਾਂ ਜੀ। ਜਿਸ ਦਿਨ ਮੇਰੇ ਨਾਲ ਇਦਾਂ ਹੋਇਆ ਸੀਗਾ ਜੀ, ਉਸ ਦਿਨ ਤੋਂ ਅੱਜ ਤੱਕ ਮੇਰੇ ਨਾਲ ਖੜੇ ਆ ਜੀ। ਮੇਰੇ ਕੋਲ ਕੋਈ ਇਹਨਾਂ ਦੇ ਵਰਡ ਹੀ ਨਹੀਂ ਜਿੰਨਾ ਲਈ ਮੈਂ ਇਹਨਾਂ ਦਾ ਕੋਈ ਲਈ ਵੀ ਮੈਂ ਧੰਨਵਾਦ ਆਪਣੇ, ਮੈਨੂੰ ਸਮਝ ਨਹੀਂ ਮੈਂ ਕਿਹੜੇ ਸ਼ਬਦ ਨਾਲ ਇਹਨਾਂ ਦਾ ਧੰਨਵਾਦ ਕਰਾਂ ਜੀ।
ਉਹਨਾਂ ਨੇ ਦਿਲਰੋਜ਼ ਦੇ ਜਿਹੜੀ ਇਹ ਸ਼ਹਾਦਤ ਹੈ, ਜਿਹੜਾ ਇਹ ਕਤਲ ਹੈ, ਇਸ ਬਹਾਨੇ ਮੈਂ ਸਮਝਦਾ ਆਉਣ ਵਾਲੀ ਨਸਲਾਂ ਦੀਆਂ, ਕਈ ਨਸਲਾਂ ਦੀਆਂ ਬੇਟੀਆਂ, ਕਈ ਨਸਲਾਂ ਦੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਸੇਫ ਹੋ ਗਏ ਨੇ, ਮਹਿਫੂਜ਼ ਹੋ ਗਏ ਨੇ, ਕਿਉਂਕਿ ਜਿਹੜੇ ਵੀ ਜ਼ਾਲਮ ਅਨਸਰ ਨੇ, ਖਾਸ ਕਰ ਜਿਹੜੇ ਵਹਿਮਾਂ ਭਰਮਾਂ ਦੇ ਪਏ ਲੋਕ ਹੁੰਦੇ ਨੇ, ਵਹਿਮ ਦੇ ਮਾਰੇ ਲੋਕ ਹੁੰਦੇ ਨੇ, ਉਹਨਾਂ ਨੂੰ ਇਹ ਸਿੱਧਾ ਸੰਕੇਤ ਚਲਾ ਗਿਆ ਕਿ ਅਗਰ ਕਿਸੇ ਦੇ ਬੱਚੇ ਨਾਲ, ਕਿਸੇ ਦੀ ਬੇਟੀ ਨਾਲ, ਬੇਟੇ ਦੇ ਨਾਲ ਅਗਰ ਕਿਸੇ ਛੋਟੇ ਬੱਚੇ ਨੂੰ ਕਤਲ ਕਰਨ ਦੀ ਕੋਸ਼ਿਸ਼ ਕਰੋਗੇ ਤੇ ਫਾਂਸੀ ਦਾ ਫੰਦਾ ਤੁਹਾਡੇ ਗਲ।
ਮੈਂ ਨਾਂ ਨਹੀਂ ਲੈਣਾ, ਇਹ ਕਿਸੇ ਬਾਬੇ ਦੀ ਵੀ ਬੜੀ ਵੱਡੀ ਪੈਰੋਕਾਰ ਸੀਗੀ ਵੀ ਜਦੋਂ ਅਸੀਂ ਰੱਬ ਤੋਂ ਹੀ ਆਪਣੇ ਪੈਰ ਰੱਬ ਤੋਂ ਹੀ ਦੂਰ ਹੋ ਜਾਂਦੇ ਆ ਤਾਂ ਇਹੋ ਜਿਹੇ ਕਦਮ ਆਪ ਬੰਦਾ ਚੱਕ ਕੇ ਕਈ ਵਾਰੀ।
ਜੀ। ਅਸਲ 'ਚ ਕੀ ਹੈ ਕਿ ਉਹ ਬਹੁਤ ਮਸ਼ਹੂਰ ਕਹਾਵਤ ਹੈ, ਨੀਮ ਹਕੀਮ ਖਤਰਾ ਹੈ ਜਾਨ, ਨੀਮ ਮੁੱਲਾ ਖਤਰਾ ਹੈ ਈਮਾਨ, ਕਿ ਅਗਰ ਡਾਕਟਰ ਪੜ੍ਹਿਆ ਲਿਖਿਆ ਨਹੀਂ ਹੋਏਗਾ, ਉਹ ਝੋਲਾ ਛਾਪ ਹੋਏਗਾ, ਉਹ ਜਿਹੜੀ ਮਰਜ਼ੀ ਗੋਲੀ ਦੇ ਦੇਗਾ, ਜਾਂ ਤਾਂ ਤੁਸੀਂ ਠੀਕ ਹੋਵੋਗੇ ਜਾਂ ਗੱਡੀ ਚੜ੍ਹ ਜਾਓਗੇ। ਨੇ ਲੁਧਿਆਣਾ ਸੈਸ਼ਨ ਕੋਰਟ ਨੇ ਜਿਹੜਾ ਡੈਥ ਸੈਂਟੈਂਸ ਦਾ ਫੈਸਲਾ ਕੀਤਾ ਹੈ, ਉਹਨੂੰ ਮੌਤ ਦੀ ਸਜ਼ਾ ਦਿੱਤੇ ਜਾਣ ਦਾ, ਇਹਦੇ ਤੇ ਫੌਰੀ ਤੌਰ ਤੇ ਅਮਲ ਜਿਹੜਾ ਹੈ ਉਹ ਹੋਣਾ ਚਾਹੀਦਾ, ਤਾਂ ਕਿ ਇੱਕ ਵੱਡਾ ਸੰਦੇਸ਼ ਜਿਹੜਾ, ਜਦ ਇਹ ਹੋ ਗਿਆ ਕਿ ਸਜ਼ਾਏ ਮੌਤ ਜਿਹੜੀ ਹੈ ਉਹ ਐਲਾਨ ਦਿੱਤੀ ਗਈ ਹੈ ਔਰ ਉਹਨੂੰ ਉਹਦਾ ਹੱਕਦਾਰ ਬਣਾ ਦਿੱਤਾ ਗਿਆ, ਤੇ ਸਜ਼ਾਏ ਮੌਤ ਵੀ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਤੱਕ ਜਿਹੜਾ ਸਪਸ਼ਟ ਸੰਦੇਸ਼ ਜਿਹੜਾ ਉਹ ਪਹੁੰਚ ਸਕੇ।
ਅਕਾਲ Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਕੱਲ ਇੱਕ ਇਤਿਹਾਸਕ ਫੈਸਲਾ ਆਇਆ, ਦਿਲਰੋਜ਼ ਦੀ ਜਿਹੜੀ ਕਾਤਲ ਨੀਲਮ ਸੀਗੀ ਉਸ ਨੂੰ ਡੈਥ ਸੈਂਟੈਂਸ ਜਿਹੜੀ ਹੈ ਉਹ ਕੋਰਟ ਨੇ ਸੁਣਾ ਦਿੱਤੀ। ਬੜਾ ਇਤਿਹਾਸਕ ਫੈਸਲਾ ਸੀ। ਤਾਂ ਅੱਜ ਉਸ ਦੇ ਘਰ ਜਿਹੜੇ ਆ ਉਹ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਪਹੁੰਚੇ ਆ। ਤਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਸਿੱਧਾ ਗੱਲਬਾਤ ਕਰਦੇ ਆ। ਤਾਂ ਅੱਜ ਸਵਾਲ ਨਹੀਂ ਪੁੱਛੂੰਗਾ ਕਿਉਂਕਿ ਮੈਂ ਇਹਨਾਂ ਨੂੰ ਵੀ ਕਹਿੰਦਾ ਵੀ ਇਸ ਮੌਕੇ ਦੇ ਸਵਾਲ ਵੀ ਮੁੱਕ ਜਾਂਦੇ ਆ, ਪਰ ਇਹ ਗੱਲ ਕਵਾਂਗਾ ਵੀ ਹਾਂ, ਇੱਕ ਇਤਿਹਾਸਕ ਫੈਸਲਾ ਜ਼ਰੂਰ ਹੋਇਆ ਜਿਹੜਾ ਸ਼ਾਇਦ ਨਾ ਅਸੀਂ ਕਦੇ ਸੁਣਿਆ ਸੀ, ਨਾ ਸ਼ਾਇਦ ਅੱਗੋਂ ਕਦੇ ਸੁਣਾਂਗੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਅੱਜ ਅਸੀਂ ਦਿਲਰੋਜ਼ ਦੇ ਘਰ ਆਏ ਹੋਏ ਹਾਂ। ਅ, ਸਾਰਾ ਅ, ਸੰਸਾਰ ਜਾਣਦਾ ਹੈ, ਖਾਸ ਕਰ ਲੁਧਿਆਣਾ ਔਰ ਪੰਜਾਬ ਦੇ ਜਿਹੜੇ ਲੱਖਾਂ ਪੰਜਾਬੀ ਨੇ, ਅ, ਉਹਨਾਂ ਦੇ ਦਿਲ ਹਲੂੰਦੜੇ ਗਏ ਸੀ ਜਦੋਂ ਇਹ ਪਤਾ ਲੱਗਿਆ ਸੀ ਕਿ ਇੱਕ ਛੋਟੀ ਜਿਹੀ ਬੇਟੀ ਨੂੰ ਉਸ ਦੀ ਗੁਆਂਢਣ ਨੇ ਹੀ ਕਤਲ ਜਿਹੜਾ ਹੈ ਉਹ ਕਰ ਦਿੱਤਾ। ਤੇ ਅਸੀਂ ਸਾਰੇ ਉਦੋਂ ਵੀ ਚਾਹੁੰਦੇ ਸੀਗੇ, ਸ਼ਹਿਰ ਵੀ ਚਾਹੁੰਦਾ ਸੀ, ਸਾਰੇ ਸਮਾਜਿਕ ਸੰਸਥਾਵਾਂ ਵੀ, ਇਹਨਾਂ ਦੇ ਮਾਤਾ ਪਿਤਾ ਵੀ ਔਰ ਜਿੰਨਾ ਮੀਡੀਆ ਭਾਈਚਾਰਾ ਸੀ ਉਹ ਵੀ, ਕਿ ਉਸ ਕਾਤਲ ਨੂੰ ਜਿਹੜੀ ਹੈ ਉਹ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਵੇ। ਤੇ ਲੁਧਿਆਣਾ ਸੈਸ਼ਨ ਅਦਾਲਤ ਨੇ ਖਾਸ ਕਰ ਪੰਜਾਬ ਪੁਲਿਸ ਦੀ ਜਿਹੜੀ ਅੱਛੀ ਕਾਰਕਰਦਗੀ ਨੂੰ ਦੇਖਦੇ ਹੋਏ ਅ, ਸਬੂਤਾਂ ਦੇ ਆਧਾਰ ਦੇ ਉੱਤੇ ਉਹਨੂੰ ਕੱਲ੍ਹ ਮੌਤ ਦੀ ਸਜ਼ਾ ਜਿਹੜੀ ਉਹ ਸੁਣਾਈ। ਮੌਤ ਦੀ ਸਜ਼ਾ ਦਾ ਜਦੋਂ ਐਲਾਨ ਆਇਆ ਤੇ ਉਹ ਮੰਜ਼ਰ ਜਿਹੜਾ ਹੈ ਅੱਜ ਤੋਂ ਦੋ ਸਾਲ ਪਹਿਲਾਂ ਦਾ, ਉਹ ਇੱਕ ਵਾਰੀ ਫਿਰ ਅੱਖਾਂ ਦੇ ਸਾਹਮਣੇ ਆ ਗਿਆ ਜਿਸ ਦਿਨ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਸੀਗਾ। ਤੇ ਮੈਂ ਸਮਝਦਾ ਹਾਂ ਕਿ ਅਗਰ ਮੌਤ ਤੋਂ ਘੱਟ ਸਜ਼ਾ ਦਾ ਐਲਾਨ ਕੀਤਾ ਜਾਂਦਾ ਤੇ ਸ਼ਾਇਦ ਸਾਡਾ ਕਾਨੂੰਨ ਤੋਂ ਵਿਸ਼ਵਾਸ ਉੱਠ ਜਾਂਦਾ। ਅਗਰ ਮੌਤ ਤੋਂ ਘੱਟ ਸਜ਼ਾ ਐਸੇ ਕਾਤਲ ਨੂੰ ਦਿੱਤੀ ਨਾ ਜਾਂਦੀ ਤੇ ਲੋਕਾਂ ਦਾ ਕਿਤੇ ਨਾ ਕਿਤੇ ਯਕੀਨ ਜਿਹੜਾ ਹੈ ਉਹ ਟੁੱਟ ਜਾਂਦਾ ਕਿ ਜਦ ਇੱਕ ਛੋਟੇ ਜਿਹੇ ਬੱਚੇ ਦੀ ਕਾਤਲ ਜਿਹੜੀ ਔਰਤ ਹੈ, ਅਗਰ ਉਹਨੂੰ ਸਿਰਫ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਜਾਂ ਚੰਦ ਸਾਲਾਂ ਦੀ ਸੁਣਾਈ ਜਾਂਦੀ ਜਾਂ ਜ਼ਮਾਨਤ ਮਿਲਦੀ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਅਹ, ਮੈਂ ਸਮਝਦਾ ਕਿ ਬੜੀ ਤਕਲੀਫ ਹੁੰਦੀ। ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਦੇਸ਼ ਦੇ ਕਾਨੂੰਨ ਦਾ ਵੀ ਔਰ ਖਾਸ ਕਰ ਲੁਧਿਆਣਾ ਦੀ ਸੈਸ਼ਨ ਕੋਰਟ ਦਾ ਔਰ ਸੈਸ਼ਨ ਜੱਜ ਸਾਹਿਬ ਦਾ, ਸਿੰਗਲ ਸਾਹਿਬ ਦਾ, ਕਿ ਜਿਨ੍ਹਾਂ ਨੇ ਅਹ, ਸਬੂਤਾਂ ਦੇ ਆਧਾਰ ਦੇ ਉੱਤੇ ਇੱਕ ਜ਼ਾਲਮ ਔਰਤ ਨੂੰ ਜਿਹੜੀ ਹੈ ਉਹ ਮੌਤ ਦੀ ਸਜ਼ਾ ਸੁਣਾ ਕੇ ਸਿਰਫ ਇਹੀ ਨਹੀਂ ਕਿ ਸਜ਼ਾ ਸੁਣਾਈ ਹੈ, ਉਹਨਾਂ ਨੇ ਅਹ, ਦਿਲਰੋਜ਼ ਦੇ ਜਿਹੜੀ ਇਹ ਸ਼ਹਾਦਤ ਹੈ, ਜਿਹੜਾ ਇਹ ਕਤਲ ਹੈ, ਇਸ ਬਹਾਨੇ ਮੈਂ ਸਮਝਦਾ ਆਉਣ ਵਾਲੀ ਨਸਲਾਂ ਦੀਆਂ, ਕਈ ਨਸਲਾਂ ਦੀਆਂ ਬੇਟੀਆਂ, ਕਈ ਨਸਲਾਂ ਦੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਸੇਫ ਹੋ ਗਏ ਨੇ, ਮਹਿਫੂਜ਼ ਹੋ ਗਏ ਨੇ, ਕਿਉਂਕਿ ਜਿਹੜੇ ਵੀ ਜ਼ਾਲਮ ਅਨਸਰ ਨੇ, ਖਾਸ ਕਰ ਜਿਹੜੇ ਵਹਿਮਾਂ ਭਰਮਾਂ ਦੇ ਪਏ ਲੋਕ ਹੁੰਦੇ ਨੇ, ਵਹਿਮ ਦੇ ਮਾਰੇ ਲੋਕ ਹੁੰਦੇ ਨੇ, ਉਹਨਾਂ ਨੂੰ ਇਹ ਸਿੱਧਾ ਸੰਕੇਤ ਚਲਾ ਗਿਆ ਕਿ ਅਗਰ ਕਿਸੇ ਦੇ ਬੱਚੇ ਨਾਲ, ਕਿਸੇ ਦੀ ਬੇਟੀ ਨਾਲ, ਬੇਟੇ ਦੇ ਨਾਲ ਅਗਰ ਕਿਸੇ ਛੋਟੇ ਬੱਚੇ ਨੂੰ ਕਤਲ ਕਰਨ ਦੀ ਕੋਸ਼ਿਸ਼ ਕਰੋਗੇ ਤੇ ਫਾਂਸੀ ਦਾ ਫੰਦਾ ਤੁਹਾਡੇ ਗਲ ਤੇ ਪਹੁੰਚੇਗਾ ਹੀ ਪਹੁੰਚੇਗਾ।
ਇੱਕ ਹੁੰਦਾ ਕਤਲ ਕਰਨਾ, ਇੱਕ ਬੇਰਹਿਮੀ ਦੇ ਨਾਲ ਵੀ ਕਿੱਦਾਂ ਮਿੱਟੀ 'ਚ ਦੱਬ ਦਿੱਤਾ ਗਿਆ, ਕਿੱਦਾਂ ਉਸਦਾ ਮੂੰਹ ਜਿਹੜਾ ਬੰਦ ਕੀਤਾ ਗਿਆ, ਕਿੱਦਾਂ ਇੱਟਾਂ ਮਾਰੀਆਂ ਗਈਆਂ, ਸੁਣ ਕੇ ਹੀ ਇੱਕ ਵਾਰੀ ਦਿਲ ਕੰਬ ਜਾਂਦਾ ਹੈ। ਜ਼ਰੂਰ ਇਹਨਾਂ ਨੇ ਵੀ ਬੜਾ ਵੱਡਾ ਸੰਘਰਸ਼ ਲੜਿਆ, ਔਖਾ ਬਹੁਤ ਹੁੰਦਾ ਹੋਊਗਾ ਇਹਨਾਂ ਨੂੰ ਵੀ।
ਬਿਲਕੁਲ, ਇਹ ਅਸਲ 'ਚ ਕਤਲ ਜਿਹੜਾ ਸੀਗਾ ਬੇਰਹਿਮੀ ਦਾ ਕਤਲ ਸੀਗਾ ਔਰ ਉਦੋਂ ਅਸੀਂ ਲੋਕ ਇਹ ਵੀ ਚਾਹੁੰਦੇ ਸੀ, ਦੇਖੋ ਜਿਹੜੀ ਜਨਤਾ ਹੁੰਦੀ ਹੈ, ਲੋਕਾਂ ਦਾ ਇਹ ਹੁੰਦਾ ਕਿ ਫੌਰੀ ਤੌਰ ਤੇ ਸਜ਼ਾ ਮਿਲੇ, ਲੇਕਿਨ ਇਹ ਜਿਹੜੀ ਕਾਨੂੰਨੀ ਪ੍ਰਕਿਰਿਆ ਚੱਲੀ ਹੈ, ਇਹ ਪ੍ਰਕਿਰਿਆ ਚੱਲਣ ਤੋਂ ਬਾਅਦ ਵੀ ਇਹ ਗੱਲ ਵੀ ਖੁੱਲ੍ਹ ਕੇ ਹੁਣ ਸਾਹਮਣੇ ਆ ਗਈ ਹੈ ਕਿ ਅਹ, ਜਿਹੜਾ ਵੀ ਅਦਾਲਤ ਨੇ ਫੈਸਲਾ ਕੀਤਾ ਹੈ ਉਹ ਹੱਕ ਔਰ ਇਨਸਾਫ ਦਾ ਫੈਸਲਾ ਹੈ ਔਰ ਜ਼ਾਲਮ ਨੂੰ ਉਹਦੇ ਅੰਜਾਮ ਤੱਕ ਜਿਹੜਾ ਉਹ ਪਹੁੰਚਾਉਣ ਦਾ ਫੈਸਲਾ ਹੈ। ਤੇ ਮੈਂ ਅਦਾਲਤ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਇਸ ਮੌਕੇ ਦੇ ਉੱਤੇ ਕਿ ਅਦਾਲਤ ਨੇ, ਲੁਧਿਆਣਾ ਸੈਸ਼ਨ ਕੋਰਟ ਨੇ ਜਿਹੜਾ ਡੈਥ ਸੈਂਟੈਂਸ ਦਾ ਫੈਸਲਾ ਕੀਤਾ ਹੈ, ਉਹਨੂੰ ਮੌਤ ਦੀ ਸਜ਼ਾ ਦਿੱਤੇ ਜਾਣ ਦਾ, ਇਹਦੇ ਤੇ ਫੌਰੀ ਤੌਰ ਤੇ ਅਮਲ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ, ਤਾਂ ਕਿ ਇੱਕ ਵੱਡਾ ਸੰਦੇਸ਼ ਜਿਹੜਾ, ਜਦ ਇਹ ਹੋ ਗਿਆ ਕਿ ਸਜ਼ਾਏ ਮੌਤ ਜਿਹੜੀ ਹੈ ਉਹ ਐਲਾਨ ਦਿੱਤੀ ਗਈ ਹੈ ਔਰ ਉਹਨੂੰ ਉਹਦਾ ਹੱਕਦਾਰ ਬਣਾ ਦਿੱਤਾ ਗਿਆ ਤੇ ਸਜ਼ਾਏ ਮੌਤ ਵੀ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਤੱਕ ਜਿਹੜਾ ਸਪਸ਼ਟ ਸੰਦੇਸ਼ ਜਿਹੜਾ ਉਹ ਪਹੁੰਚ ਸਕੇ।
ਇਹ ਵੀ ਗੱਲ ਆ ਵੀ ਹੁਣ ਬੱਚੇ ਕਈ ਵਾਰੀ ਹੁੰਦਾ ਨਾ ਵੀ ਦੁਸ਼ਮਣੀਆਂ ਬੱਚੇ ਤੇ ਕੱਢੀਆਂ ਜਾਂਦੀਆਂ। ਵੈਸੇ ਤਾਂ ਇਹੋ ਜਿਹੇ ਕੇਸ ਬਹੁਤ ਘੱਟ ਹੁੰਦੇ ਆ, ਬਹੁਤ ਰੇਅਰ ਹੁੰਦੇ ਆ, ਪਰ ਹੁਣ ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਕਦਮ ਚੁੱਕਣ ਦੀ ਵੀ ਕੋਸ਼ਿਸ਼ ਸੋਚੇਗਾ ਵੀ।
ਅਸਲ ਦੇ ਵਿੱਚ ਕੀ ਹੈ, ਮੈਂ ਇਸ ਦੌਰਾਨ ਗੁਫ਼ਤਗੂ ਤੁਹਾਨੂੰ ਵੀ ਕਹਿਣਾ ਚਾਹੁੰਦਾ ਔਰ ਸਾਰੀ ਦੁਨੀਆ 'ਚ ਵਾਸਤੇ ਆਪਣੇ ਹਮ ਜ਼ੁਬਾਨ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਇਹ ਇਹ ਬਿਮਾਰੀ ਤਾਂ ਹਰ ਨਸਲ 'ਚ ਹੀ ਹੁੰਦੀ, ਭਾਵੇਂ ਕੋਈ ਪੰਜਾਬੀ ਹੋਵੇ, ਗੈਰ ਪੰਜਾਬੀ ਹੋਵੇ।
ਹੂੰ
ਇਹ ਜਿਹੜੀ ਜੈਲਸ ਦੀ ਤਕਲੀਫ ਹੈ, ਜਿਹੜੀ ਹਸਦ ਦੀ ਤਕਲੀਫ ਹੈ, ਇਹ ਖੁਦਾ ਦੀ ਤਕਸੀਮ ਦੇ ਨਾਲ ਨਾਰਾਜ਼ਗੀ ਹੈ। ਮਤਲਬ ਅਕਾਲ ਪੁਰਖ ਨੇ ਤੁਹਾਨੂੰ ਕਿੱਦਾਂ ਦਾ ਬਣਾਇਆ, ਕਿਸ ਅਹੁਦੇ ਤੇ ਬਣਾਇਆ, ਸਾਨੂੰ ਕਿੱਥੇ ਬਣਾਇਆ, ਇਹ ਰੱਬ ਦੀ ਮਰਜ਼ੀ ਹੈ ਨਾ।
ਰੱਬ ਦੀ ਮਰਜ਼ੀ।
ਅਸੀਂ ਜਦ ਰੱਬ ਦੀ ਮਰਜ਼ੀ 'ਚ ਦਖਲ ਦੇਣਾ ਚਾਹੁੰਦੇ ਤੇ ਸਾਡੇ ਅੰਦਰ ਖੂਨ ਉਬਾਲੇ ਮਾਰਨ ਲੱਗ ਪੈਂਦਾ ਔਰ ਫਿਰ ਅਸੀਂ ਕੁਛ ਨਾ ਕੁਛ ਐਸਾ ਗਲਤ ਕਰਦੇ ਹਾਂ ਜਿਹਦੀ ਵਜ੍ਹਾ ਨਾਲ ਸਾਡੀਆਂ ਨਸਲਾਂ ਵੀ ਖਰਾਬ ਹੋ ਜਾਂਦੀਆਂ, ਦੂਸਰੇ ਦਾ ਘਰ ਵੀ ਖਰਾਬ ਹੋ ਜਾਂਦਾ।
ਹੂੰ
ਇਸ ਲਈ ਜ਼ਿੰਦਗੀ 'ਚ ਜਿਹੜਾ ਵੀ ਬੰਦਾ ਜਿੱਥੇ ਵੀ ਹੈ, ਇਮਾਨਦਾਰੀ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰੀਏ। ਕਿਸੇ ਦੇ ਨਾਲ ਈਰਖਾ ਜਿਹੜੀ ਹੈ ਉਹ ਇਸ ਹੱਦ ਤੱਕ ਨਹੀਂ ਹੋਣੀ ਚਾਹੀਦੀ ਕਿ ਤੁਹਾਡਾ ਆਪਣਾ ਘਰ ਵੀ ਖਰਾਬ ਹੋਵੇ ਔਰ ਦੂਸਰੇ ਦੇ ਦਿਲਾਂ ਨੂੰ ਵੀ ਤੁਸੀਂ ਤਕਲੀਫ ਜਿਹੜੀ ਹੈ ਪਹੁੰਚਾਓ।
ਗੱਲ ਇਹ ਵੀ ਹੈ, ਜਦੋਂ ਅਸੀਂ ਧਰਮ ਤੋਂ ਦੂਰ ਵੀ ਹੁੰਦੇ ਜਾਂਦੇ ਹਾਂ, ਕਿਉਂਕਿ ਹੁਣ ਤਾਂ ਮੈਂ ਨਾਂ ਨਹੀਂ ਲੈਣਾ, ਇਹ ਕਿਸੇ ਬਾਬੇ ਦੀ ਵੀ ਬੜੀ ਵੱਡੀ ਪੈਰੋਕਾਰ ਸੀਗੀ ਵੀ ਜਦੋਂ ਅਸੀਂ ਰੱਬ ਤੋਂ ਹੀ ਆਪਣੇ ਪੈਰ ਰੱਬ ਤੋਂ ਹੀ ਦੂਰ ਹੋ ਜਾਂਦੇ ਆ ਤਾਂ ਇਹੋ ਜਿਹੇ ਕਦਮ ਆਪ ਬੰਦਾ ਚੱਕ ਕੇ ਕਈ ਵਾਰੀ
ਜੀ ਜੀ। ਅਸਲ 'ਚ ਕੀ ਹੈ ਕਿ ਉਹ ਬਹੁਤ ਮਸ਼ਹੂਰ ਕਹਾਵਤ ਹੈ, ਨੀਮ ਹਕੀਮ ਖਤਰਾ ਹੈ ਜਾਨ, ਨੀਮ ਮੁੱਲਾ ਖਤਰਾ ਹੈ ਈਮਾਨ, ਕਿ ਅਗਰ ਡਾਕਟਰ ਪੜ੍ਹਿਆ ਲਿਖਿਆ ਨਹੀਂ ਹੋਏਗਾ, ਉਹ ਝੋਲਾ ਛਾਪ ਹੋਏਗਾ, ਉਹ ਜਿਹੜੀ ਮਰਜ਼ੀ ਗੋਲੀ ਦੇ ਦੇਗਾ, ਜਾਂ ਤਾਂ ਤੁਸੀਂ ਠੀਕ ਹੋਵੋਗੇ ਜਾਂ ਗੱਡੀ ਚੜ੍ਹ ਜਾਓਗੇ। ਇਸੇ ਤਰ੍ਹਾਂ ਧਰਮੀ ਲੋਕ ਜਿਹੜੇ ਆ, ਅਗਰ ਉਹਨਾਂ ਦੇ ਅੰਦਰ ਧਰਮ ਨਹੀਂ ਉਤਰਿਆ ਹੁੰਦਾ, ਪੜ੍ਹੇ ਲਿਖੇ ਨਹੀਂ ਹੁੰਦੇ, ਤੇ ਉਹ ਸਿਰਫ ਤਵੀਜ਼, ਧਾਗੇ, ਟੋਟਕੇ ਟੂਟਕੇ ਹੀ ਦੱਸਦੇ ਰਹਿੰਦੇ ਆ, ਤੇ ਫਿਰ ਉਹ ਆਪਣਾ ਵੀ ਨੁਕਸਾਨ ਕਰਦੇ ਔਰ ਆਪਣੇ ਮੁਰੀਦਾਂ ਦਾ ਵੀ, ਚੇਲਿਆਂ ਦਾ ਵੀ ਨੁਕਸਾਨ ਜਿਹੜਾ ਹੈ ਉਹ ਕਰਦੇ। ਇਸ ਲਈ ਲੋਕਾਂ ਨੂੰ ਇਹ ਚਾਹੀਦਾ ਕਿ ਉਹ ਆਪਣੇ ਧਰਮ ਦੇ ਅਧੀਨ ਰਹਿ ਕੇ, ਨਾ ਕਿ ਕਿਸੇ ਸ਼ਖਸੀਅਤ ਦੇ ਅਧੀਨ ਰਹਿ ਕੇ, ਧਰਮ ਦੇ ਅਧੀਨ ਰਹਿ ਕੇ ਰੱਬ ਦੀ ਇਬਾਦਤ ਜਿਹੜੀ ਉਹ ਕਰਨ। ਤੇ ਇਹ ਮੈਂ ਅੱਜ ਸਮਝਦਾ ਬਹੁਤ ਜ਼ਿਆਦਾ, ਮੈਂ ਸਮਝਦਾ ਕਿ ਖੁਸ਼ੀ ਦਾ ਨਹੀਂ, ਰਾਹਤ ਦਾ ਦਿਨ।
ਰਾਹਤ ਦਾ ਦਿਨ।
ਖੁਸ਼ੀ ਦਾ ਤਾਂ ਤਾਂ ਨਹੀਂ ਕਿਉਂਕਿ ਦਿਲਰੋਜ਼ ਨੂੰ ਅਸੀਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਲੇਕਿਨ ਇਹ ਵੱਡੀ ਰਾਹਤ ਦਾ ਦਿਨ ਹੈ ਕਿ ਉਹਦੇ ਕਾਤਲ ਨੂੰ ਜਿਹੜੀ ਹੈ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਔਰ ਅੱਲਾਹ ਤਾਲਾ ਤੋਂ ਦੁਆ ਵੀ ਕਰਦੇ ਹਾਂ ਕਿ ਇਸ ਘਰ ਦੇ ਵਿੱਚ ਇੱਕ ਹੋਰ ਧੀ ਵੀ ਹੋਵੇ ਜਿਹਦਾ ਨਾਂ ਦਿਲਰੋਜ਼ ਰੱਖੀਏ ਔਰ ਉਹ ਜਿਹੜੀ ਹੈ ਸੰਸਾਰ 'ਚ ਵੱਡਾ ਨਾਮ ਕਮਾਵੇ। ਜੀ।
ਪਹਿਲੇ ਦਿਨ ਤੋਂ ਸਾਥ ਤੁਹਾਨੂੰ ਮੈਂ ਕਹਾਂਗਾ ਪੂਰੇ ਪੰਜਾਬ ਦਾ ਹੀ ਮਿਲਿਆ, ਤੇ ਇਹ ਉਹਨਾਂ ਨਾਮਾਂ ਚ ਵੀ ਹੈ ਜਿਨ੍ਹਾਂ ਨੇ ਉਸ ਸਮੇਂ ਵੀ, ਤੇ ਜੇ ਜੇ ਜਦੋਂ ਆਰਡਰ ਆਂਦਾ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਵੀਡੀਓ ਵੀ ਜਿਹੜੀ ਪਾ ਦਿੱਤੇ ਸੀ, ਮਤਲਬ ਪੂਰਾ ਸਾਥ ਵੀ ਦਿੱਤਾ ਹੈ।
ਬਿਲਕੁਲ ਜੀ, ਮੈਂ ਮੇਰੇ ਕੋਲ ਕੋਈ ਵਰਡ ਹੀ ਨਹੀਂ ਸ਼ਾਹੀ ਇਮਾਮ ਜੀ ਜਿੰਨਾ ਸ਼ਬਦਾਂ ਨਾਲ ਮੈਂ ਨਾ ਧੰਨਵਾਦ ਕਰ ਸਕਾਂ ਜੀ। ਜਿਸ ਦਿਨ ਮੇਰੇ ਨਾਲ ਇਦਾਂ ਹੋਇਆ ਸੀਗਾ ਜੀ, ਉਸ ਦਿਨ ਤੋਂ ਅੱਜ ਤੱਕ ਮੇਰੇ ਨਾਲ ਖੜੇ ਆ ਜੀ। ਮੇਰੇ ਕੋਲ ਕੋਈ ਇਹਨਾਂ ਦੇ ਵਰਡ ਹੀ ਨਹੀਂ ਜਿੰਨਾ ਲਈ ਮੈਂ ਇਹਨਾਂ ਦਾ ਕੋਈ ਲਈ ਵੀ ਮੈਂ ਧੰਨਵਾਦ ਆਪਣੇ, ਮੈਨੂੰ ਸਮਝ ਨਹੀਂ ਮੈਂ ਕਿਹੜੇ ਸ਼ਬਦ ਨਾਲ ਇਹਨਾਂ ਦਾ ਧੰਨਵਾਦ ਕਰਾਂ ਜੀ। ਮੈਂ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੈਨੂੰ ਇੰਨਾ ਦੁੱਖ ਦੇ ਸਮੇਂ ਵਿੱਚ ਮੇਰੇ ਨਾਲ ਖੜੇ, ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੇ, ਕਹਿੰਦੇ ਜਿੱਥੇ ਤੱਕ ਲੋੜ ਪਏ ਉੱਥੇ ਤੱਕ ਨਾਲ ਜਾਵੇ। ਕੈਂਡਲ ਮਾਰਚ ਕੀਤੇ ਇਹਨਾਂ ਨੇ ਸਾਡੇ ਨਾਲ, ਅੱਜ ਵੀ ਮੇਰੇ ਘਰੇ ਆਏ ਇਸ ਵਾਰ। ਬਹੁਤ ਬਹੁਤ ਸਭ ਦਾ ਧੰਨਵਾਦ ਜੀ।
ਇਹ ਵੀ ਗੱਲ ਆ ਵੀ ਆਪ ਆਏ ਕਰੇ ਸਭ ਤੋਂ।
ਜੀ ਬਿਲਕੁਲ ਉਹੀ ਮੈਂ ਕਹਿ ਰਿਹਾ ਜੀ, ਮੇਰੇ ਕੋਲ ਕੋਈ ਵਰਡ ਹੀ ਨਹੀਂ ਇਹਨਾਂ ਲਈ ਜਿਹਨਾਂ ਮੈਨੂੰ ਸਮਝ ਨਹੀਂ ਆਉਂਦੀ ਮੈਂ ਬੋਲਾਂ ਕੀ ਜੀ। ਵੀ ਇੰਨਾ ਮੈਂ ਮੈਂ ਬਹੁਤ ਧੰਨਵਾਦ ਸਰ ਦਾ, ਸ਼ਾਹੀ ਇਮਾਮ ਜੀ ਦਾ, ਮੇਰੇ ਘਰੇ ਆਏ, ਆਪ ਖੁਦ ਚੱਲ ਕੇ ਆਏ ਆ ਜੀ।
ਗੱਲ ਹੈ ਵੀ ਜ਼ਰੂਰ ਦਿਲਰੋਜ਼ ਤਾਂ ਅਸੀਂ ਕਹਿ ਸਕਦੇ ਵਾਪਸ ਨਹੀਂ, ਪਰ ਇਨਸਾਫ ਤੋਂ ਬਾਅਦ ਜ਼ਰੂਰ ਮੈਂ ਕਹਾਂਗਾ ਵੀ ਇੱਕ ਰਾਹਤ ਮਹਿਸੂਸ, ਇੱਕ ਚੜ੍ਹਦੀ ਕਲਾ ਜ਼ਰੂਰ ਇਹਨਾਂ ਦੇ ਬੋਲਾਂ ਦੇ ਵਿੱਚ ਵੀ ਆਈ।
ਹਾਂ, ਰਾਹਤ। ਹਾਂ, ਇਹਨਾਂ ਦੇ ਬੋਲਾਂ ਦੇ ਵਿੱਚ ਵੀ ਆਈ। ਉਦਾਂ ਲੁਧਿਆਣੇ ਦੇ ਲੋਕ ਵੀ ਰਾਹਤ ਮਹਿਸੂਸ ਕਰ ਰਹੇ। ਦੇਖੋ, ਦਿਲਰੋਜ਼ ਦਾ ਕਤਲ ਇੱਕ ਧੱਬਾ ਸੀਗਾ ਪੂਰੇ ਪੰਜਾਬ ਦੇ ਉੱਤੇ। ਅਗਰ ਅਸੀਂ ਉਹਨੂੰ ਫਾਂਸੀ ਦੀ ਸਜ਼ਾ ਨਾ ਦਿਲਵਾਉਣ 'ਚ ਕਾਮਯਾਬ ਹੁੰਦੇ ਤੇ ਸ਼ਾਇਦ ਫਿਰ ਇਹ ਧੱਬਾ ਜਿਹੜਾ ਉਹ ਹਮੇਸ਼ਾ ਲਈ ਲੱਗਿਆ ਰਹਿ ਜਾਂਦਾ। ਤੇ ਇਸ ਲਈ ਮੈਂ ਸਮਝਦਾ ਇਹ ਵੱਡੀ ਰਾਹਤ ਦੀ ਗੱਲ ਹੈ। ਔਰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਆਪਣੀ ਆਉਣ ਵਾਲੀਆਂ ਜਿਹੜੀਆਂ ਨਸਲਾਂ, ਖਾਸ ਕਰ ਛੋਟੇ ਬੱਚੇ ਨੇ, ਹਮੇਸ਼ਾ ਸ਼ਰਾਰਤੀ ਅਨਸਰਾਂ ਤੋਂ, ਬੈਡ ਲੋਕਾਂ ਤੋਂ ਉਹਨਾਂ ਨੂੰ ਬਚਾ ਕੇ ਰੱਖੀਏ, ਤਾਂ ਕਿ ਮਾਸੂਮ ਬੱਚੇ ਜਿਹੜੇ ਹੈ ਉਹ ਬੇਗੁਨਾਹ ਹੁੰਦੇ, ਉਹਨਾਂ ਦਾ ਕੋਈ ਕਸੂਰ।